ਇਹ ਕਿਹੜੀ ਕਿਹੜੀ ਮਸ਼ੀਨ ਆ ਜੀ ਇਹ?
ਇਹ ਬੜੀ ਦੋ ਨੰਬਰ।
ਹਾਂਜੀ, ਇਹ ਕੀ ਕੀ ਕਰਦੀ ਕੀ ਹੈ ਜੀ ਇਹ ਮਸ਼ੀਨ?
ਦੋ ਨੰਬਰ ਤੇ। ਇਹ ਸਰੋਂ ਤੇਲ ਪੀੜਦੀ ਆ।
ਅੱਛਾ ਜੀ। ਸੋ ਮਸ਼ੀਨਾਂ ਦਾ ਸ਼ਾਇਦ ਖੜਕਾ ਜ਼ਿਆਦਾ ਹੋ ਰਿਹਾ ਹੋਏਗਾ। ਇਹ ਇਹਨਾਂ ਦੀ ਦੋ ਨੰਬਰ ਮਸ਼ੀਨ ਹੈ ਜੀ ਤੇ ਪ੍ਰੋਪਰ ਪਹਿਲਾਂ ਇਹਦੇ ਵਿੱਚ ਸਰੋਂ ਪਾਈ ਜਾਂਦੀ ਹੈ। ਇਹ ਸਾਰੀ ਖਲ ਆ ਜੀ, ਇੱਥੇ ਆਉਂਦਾ ਜੀ ਇਹ ਸਾਰਾ ਹੀ ਤੇਲ। ਇਹਨਾਂ ਦਾ ਕਹਿਣਾ ਕਿ ਸਰੋਂ ਇਹਨਾਂ ਦੇ ਕੋਲ ਹੁੰਦੀ ਹੈ, ਬਟ ਜੇ ਤੁਸੀਂ ਸਰੋਂ ਆਪਣੇ ਘਰੋਂ ਵੀ ਲੈ ਕੇ ਆਉਣਾ ਚਾਹੁੰਦੇ ਹੋ ਤੇ ਉਹ ਵੀ ਲੈ ਸਕਦੇ ਜੀ। ਤੁਹਾਨੂੰ ਪ੍ਰੋਪਰ ਦਿਖਾਉਣੇ ਆ ਜੀ। ਇਹ ਇਹ ਸਰੋਂ ਸਰੋਂ ਹੀ ਆ ਜੀ ਬੋਰੀਆਂ,
ਹਾਂਜੀ ਹਾਂਜੀ ਸਰੋਂ।
ਇਹ ਸਾਰੀ ਸਰੋਂ ਆ ਜੀ ਜਿਹੜੀ ਇੱਥੇ, ਮਤਲਬ ਤੁਸੀਂ ਇੱਕ ਘਰੋਂ ਵੀ ਬਾਬਾ ਜੀ ਲਿਆ ਸਕਦੇ ਸਰੋਂ, ਲੋਕੀ ਘਰੋਂ ਵੀ ਲਿਆ ਸਕਦੇ ਸਰੋਂ।
ਹਾਂਜੀ। ਹਾਂਜੀ, ਲਿਆ ਸਕਦੇ ਜੀ।
ਜੇ ਤੁਸੀਂ ਆਪ ਹੀ ਘਰੋਂ ਵੀ ਸਰੋਂ ਲਿਆ ਕੇ ਤੇਲ ਬਣਵਾਉਣਾ ਚਾਹੁੰਦੇ ਹੋ, ਉਹ ਵੀ ਲਿਆ ਸਕਦੇ। ਬਾਬਾ ਜੀ, ਜਿੱਦਾਂ ਘਰੋਂ ਤੇਲ ਲਿਆ ਸਰੋਂ ਲਿਆਉਂਦੇ ਨੇ ਤੇ ਉਹਨਾਂ ਦਾ ਕੀ ਖਰਚਾ ਜੀ?
ਹਾਂਜੀ। ਸਾਢੇ ਸੱਤ ਰੁਪਏ ਕਿਲੋ ਦੇ
ਸਾਢੇ ਸੱਤ ਰੁਪਈਏ ਕਿਲੋ ਦੇ ਦਾਣਿਆਂ ਦੇ।
ਦਾਣਿਆਂ ਦੇ। ਹਾਂਜੀ।
ਅੱਛਾ ਜੀ,
ਖਲ ਵੀ ਤੁਹਾਡੀ, ਤੇਲ ਵੀ ਤੁਹਾਡਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਿਰਫ ਸਾਢੇ ਸੱਤ ਰੁਪਈਏ ਇੱਕ ਕਿਲੋ ਦੇ ਮਗਰ ਲੈਣੇ ਨੇ।
ਹਾਂਜੀ।
ਇਹ ਬਹੁਤ ਵਧੀਆ ਫੈਕਟਰੀ ਹੈ ਜੀ ਜੰਡਿਆਲਾ ਗੁਰੂ ਦੇ ਵਿੱਚ। ਇਹ ਸਾਰੀ ਤੋੜਿਆਂ ਦੇ ਨਾਲ ਜਿਹੜੀ ਹੈ ਸਰੋਂ ਭਰੀ ਪਈ ਹੈ ਜੀ ਇਹਨਾਂ ਦੇ ਨਾਲ। ਬਾਬਾ ਜੀ, ਹੋਰ ਕਿਹੜੀ ਕਿਹੜੀ ਮਸ਼ੀਨ ਹੈ ਜੀ ਆਪਣੀ?
ਮੈਂ ਦੋ ਆਹ ਲੱਗੀਆਂ, ਇੱਕ ਬਾਹਰ ਲੱਗੀ ਆ।
ਅੱਛਾ ਜੀ, ਤਿੰਨ ਮਸ਼ੀਨਾਂ ਨੇ। ਇਹ ਵੇਖੋ ਜੀ, ਇਦਾਂ ਡਿੱਗਦੀ ਹੈ ਖਲ, ਸੋ ਮਸ਼ੀਨਾਂ ਦੀ ਖੜਖੜ ਜ਼ਿਆਦਾ ਹੁੰਦੀ ਹੋਏਗੀ। ਤੇ ਇਹ ਖਲ ਹੈ ਜੀ, ਇਹ ਜਿੱਦਾਂ ਯੂਜ਼ ਆ ਜਾਂਦੀ ਆ ਜਿਨ੍ਹਾਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਨੇ ਤੇ ਉਹ ਪਸ਼ੂਆਂ ਦੇ ਲਈ ਜਿਹੜੀ ਯੂਜ਼ ਹੋ ਜਾਂਦੀ ਹੈ ਜੀ ਇਹ ਖਲ। ਕਿੰਨਾ ਚਿਰ ਪੁਰਾਣੀ ਫੈਕਟਰੀ ਹੈ ਬਾਬਾ ਜੀ ਇਹ?
ਇਹ ਸੰਨ ਪੈਂਹਠ ਤੋਂ ਸ਼ੁਰੂ ਹੋਈ, ਆਪਾਂ ਸੰਤਾਲੀ ਦੀ ਲੱਗੀ ਹੋਈ ਹੈ।
ਅੱਛਾ ਜੀ, ਸੰਤਾਲੀ ਦੀ ਵੰਡ ਵੇਲੇ ਦੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਜਿੱਦਾਂ ਮਸ਼ੀਨਾਂ ਜਿਹੜੀਆਂ ਨੇ ਇਹ ਨਵੀਆਂ ਆ ਗਈਆਂ ਨੇ।
ਸਾਡੀਆਂ ਮਸ਼ੀਨਾਂ ਨਵੀਆਂ ਬਦਲ ਦਿੱਤੀਆਂ, ਨਵੀਆਂ ਹੋਰ ਲਿਆਂਦੀਆਂ।
ਅੱਛਾ ਜੀ,
ਪਹਿਲਾਂ ਚਾਰ ਪੰਜ ਸਾਲ ਹੋ ਗਏ ਆ।
ਠੀਕ ਹੈ ਜੀ, ਠੀਕ। ਇਹ ਵੇਖੋ ਫਿਰ ਇੱਕ ਇਹ ਮਸ਼ੀਨ ਜਿੱਥੋਂ ਕੀ ਆ ਤੇਲ ਐਵੇਂ ਨਿਕਲਦਾ ਹੈ, ਇਹ ਸਾਰਾ ਤੇਲ ਨਿਕਲ ਰਿਹਾ, ਤੁਸੀਂ ਵੇਖ ਸਕਦੇ ਹੋ ਸਾਰਾ ਹੀ।
ਉਹ ਗਲਵਸ ਪਾ ਲਓ, ਉਹ ਗਲਵਸ ਪਹਿਨ ਲਏਗਾ,
ਹਾਂ,
क्योंकि पैकिंग कर रहे हैं ना पहले।
ਹਾਂ, ਤੇ ਬਾਬਾ ਜੀ, ਇਹਦੇ ਵਿੱਚ ਇੱਕ ਇੱਕ ਟਾਈਮ ਕਿੰਨੇ ਕਿਲੋ ਪੈਂਦਾ ਜੀ?
ਇਹ ਘੰਟੇ 'ਚ ਕੁਇੰਟਲ ਦਾਣੇ ਨਿਕਲ ਆਉਂਦੇ ਆ।
ਇੱਕ ਘੰਟੇ 'ਚ ਇੱਕ ਕੁਇੰਟਲ।
ਹਾਂਜੀ, ਚਾਰ ਵਾਰੀ।
ਠੀਕ ਹੈ ਜੀ, ਕਾਫੀ। ਅੱਛਾ, ਚਾਰ ਵਾਰੀ ਤੇਲ ਤੁਸੀਂ ਕੱਢ ਲੈਂਦੇ। ਓਕੇ ਜੀ। ਆ ਜਾਓ ਜੀ, ਵਿਖਾਉਂਦੇ ਆ ਉੱਥੋਂ ਸਾਰਾ ਪ੍ਰੋਸੈਸ ਜਦੋਂ ਫਿਰ ਪੈਕਿੰਗ ਤੱਕ ਪਹੁੰਚ ਜਾਂਦਾ। ਤੇ ਇੱਦਾਂ ਇਹਦੇ ਵਿੱਚ ਪੈਂਦੀ ਹੈ ਜੀ ਸਰੋਂ, ਜਦੋਂ ਸਰੋਂ ਪੈਂਦੀ ਹੈ ਤੇ ਵੀਰੇ ਥੱਲਿਓਂ ਪੈਂਦੀ ਹੈ ਜੀ ਸਰੋਂ ਇਹਦੇ 'ਚ। ਹੁਣ ਇੱਕ ਵਾਰੀ ਪਾ ਦਿੱਤੀ, ਇਹ ਇਧਰੋਂ ਦੀ ਸਰੋਂ ਪੈਂਦੀ ਹੈ ਜੀ ਮਸ਼ੀਨ 'ਚ, ਫਿਰ ਆਹ ਉੱਪਰ ਜਾਂਦੀ ਹੈ। ਆਹ ਵੇਖੋ ਜੀ, ਇੱਦਾਂ ਫਿਰ ਜਾਂਦੀ ਆ ਇੱਥੋਂ ਸਿੱਧੀ ਉੱਪਰ ਨੂੰ, ਇੱਦਾਂ ਫਿਰ ਆਉਂਦੀ ਹੈ ਜੀ ਉੱਪਰ ਨੂੰ ਖਲ ਜਿਹੜੀ ਆ ਤਿਆਰ ਹੋ ਕੇ। ਇਹ ਸਾਰਾ ਪ੍ਰੋਸੈਸ ਆ ਜੀ। ਆਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਪੈਕਿੰਗ ਵਾਲੇ ਪਾਸੇ। ਇੱਥੋਂ ਫਿਰ ਬੋਟਲਾਂ ਦੇ ਵਿੱਚ ਭਰਿਆ ਜਾਂਦਾ ਜੀ ਇਹ ਸਾਰਾ ਹੀ ਤੇਲ। ਇਹ ਬਿਲਕੁਲ ਪਿਓਰ ਤੇ ਸ਼ੁੱਧ ਸਰੋਂ ਦਾ ਤੇਲ ਹੈ ਜੀ। ਜਿਸ ਕਿਸੇ ਨੂੰ ਵੀ ਚਾਹੀਦਾ, ਇਹਨਾਂ ਦਾ ਐਡਰੈਸ ਆ ਜੀ ਜੰਡਿਆਲਾ ਗੁਰੂ, ਸ਼੍ਰੀ amritsar ਸਾਹਿਬ ਤੋਂ। ਸੋ ਇਹਨਾਂ ਦੀ ਆਨਲਾਈਨ ਸੁਵਿਧਾ ਨਹੀਂ ਹੈ ਤੇ ਇਹ ਜਿਸ ਕਿਸੇ ਨੂੰ ਤੇਲ ਲੈਣ ਆਉਣਾ ਪਊਗਾ, ਜੰਡਿਆਲਾ ਗੁਰੂ ਸ਼੍ਰੀ amritsar ਸਾਹਿਬ ਦੀ ਨਗਰੀ ਹੈ ਜੀ ਇਹ, ਤੇ ਇੱਥੇ ਹੀ ਆਉਣਾ ਪਏਗਾ। ਆ ਇਹਨਾਂ ਦੀ ਦੁਕਾਨ ਦਾ ਪ੍ਰੋਪਰ ਐਡਰੈਸ ਆ ਜੀ। ਇੱਕ ਵਾਰੀ ਆਇਓ, ਜਿਹੜੇ ਵੀ ਨੈਚੁਰਲ ਚੀਜ਼ਾਂ ਦੇ ਸ਼ੌਕੀਨ ਨੇ, ਜਿਨ੍ਹਾਂ ਨੂੰ ਨੈਚੁਰਲ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਤੇ ਉਹ ਇਸ ਫੈਕਟਰੀ ਦੇ ਵਿੱਚ ਜ਼ਰੂਰ ਆਇਓ ਜੀ। ਧੰਨਵਾਦ ਬਹੁਤ ਬਹੁਤ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਤੁਹਾਡਾ Leading Punjab. ਸਤਿ ਸ਼੍ਰੀ ਅਕਾਲ।